ਹਾਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜੀ, ਜਿਹੜਾ ਕਬੱਡੀ ਟੂਰਨਾਮੈਂਟ ਸੋਹਾਣਾ ਵਿਖੇ ਚੱਲ ਰਿਹਾ ਸੀਗਾ, ਉਹਦੇ 'ਚ ਇੱਕ ਰਾਣਾ ਬਲਾਚੌਰੀਆ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ, ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਹੈ। ਉਹਨੂੰ ਹਸਪੀਟਲ ਐਡਮਿਟਡ ਹੈ, ਫੋਰਟਿਸ ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਉਹਦੀ ਚੈੱਕ ਕਰਦੇ ਹਾਂ ਵੀ ਕੀ ਕੰਡੀਸ਼ਨ ਹੈਗੀ ਹੈ, ਕ੍ਰਿਟੀਕਲ ਹੈ, ਕਿਵੇਂ ਹੈ। ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੁਛ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ ਤੇ ਫਿਰ ਜਦੋਂ ਉਹ ਰੁਕਿਆ ਤਾਂ ਇੱਕਦਮ ਉੱਤੇ ਫਾਇਰਿੰਗ ਕਰਤੀ।
ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ, ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਐਦਾਂ ਭੱਜੇ ਇੱਧਰ ਨੂੰ ਸਾਰੇ। ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ, ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਐਦਾਂ ਭੱਜੇ ਇੱਧਰ ਨੂੰ ਸਾਰੇ, ਉਹ ਜਿਹੜੇ ਮੁੰਡੇ ਗੋਲੀਆਂ ਵਾਲੇ ਸੀਗੇ, ਠੀਕ ਹੈ ਜੀ। ਉਸ ਤੋਂ ਇੱਥੇ ਫਾਇਰ ਹੋਏ ਨੇ, ਇੱਥੇ ਵੀ ਕਰਕੇ ਉਹਨੇ ਲਾਈਟਾਂ ਉੱਥੇ ਪਤਾ ਨਹੀਂ ਕਿਹਦੇ ਗੋਲੀਆਂ ਵੱਜੀਆਂ, ਹੁਣ ਪਤਾ ਨਹੀਂ।
ਕਿੰਨੇ
ਤਿੰਨ ਕਹਿੰਦੇ 6 ਫਾਇਰ ਹੋਏ ਨੇ, ਤਿੰਨ ਮੁੰਡੇ ਸੀਗੇ ਜੀ ਉਹ। ਹਾਂ, ਪਛਾਣ ਜ਼ਖਮੀ ਹਾਂ, ਉਹ ਲੈ ਗਏ ਉਹਨੂੰ ਗੱਡੀ 'ਚ ਲੈ ਗਏ ਰੁਪਏ ਭਾਜੀ, ਉਹਨੇ ਲੈ ਗੱਡੀ ਪਰ ਕਿਹੜੇ ਹਸਪੀਟਲ ਲੈ ਗਏ ਪਤਾ ਨਹੀਂ ਹੈ।
ਜ਼ਖਮੀ ਆ?
ਨਹੀਂ ਜੀ ਨਹੀਂ ਨਹੀਂ ਭਾਜੀ, ਜਿੱਦਾਂ ਅਸੀਂ ਦਰਸ਼ਕ ਦੇਖਣ ਆਏ ਆ ਨਾ, ਦਰਸ਼ਕਾਂ ਦੇ ਉੱਪਰ ਗੋਲੀਆਂ ਚੱਲੀਆਂ ਜੀ।
ਕਹਿੰਦਾ ਰਾਣਾ ਬਲਾਚੌਰੀ ਏਦਾਂ ਸੁਣਿਆ।
ਪਤਾ ਨਹੀਂ
ਸੁਣਨ ਚ ਆ ਰਿਹਾ।
ਰਾਣਾ ਚੱਕਤਾ ਜੀ।
ਐਸਐਸਪੀ ਸਾਹਿਬ, ਟੂਰਨਾਮੈਂਟ ਚੱਲ ਰਿਹਾ ਸੀ, ਫਾਇਰਿੰਗ ਹੋਈ ਹੈ, ਇਹਦੇ ਵਿੱਚ ਕੀ ਜਾਣਕਾਰੀ ਹੈ?
ਹਾਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜੀ, ਜਿਹੜਾ ਕਬੱਡੀ ਟੂਰਨਾਮੈਂਟ ਸੋਹਾਣਾ ਵਿਖੇ ਚੱਲ ਰਿਹਾ ਸੀਗਾ, ਉਹਦੇ 'ਚ ਇੱਕ ਰਾਣਾ ਬਲਾਚੌਰੀਆ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ, ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਹੈ। ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾ ਕੁ ਮਿਲਿਆ ਚਾਰ ਦੇ ਕਰੀਬ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ 4 ਤੋਂ 5 ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ, ਤੇ ਉਹਦੇ 'ਚੋਂ ਜਿਹੜਾ ਮੁੰਡਾ ਹੈਗਾ ਰਾਣਾ, ਇਹ ਇੰਜਰਡ ਹੋਇਆ ਜੀ। ਹਾਲੇ ਤੱਕ ਇਹ ਕਹਾਣੀ।
ਠੀਕ ਆ ਵੈਸੇ?
ਇਹ ਉਹਨੂੰ ਹਸਪੀਟਲ ਐਡਮਿਟਡ ਹੈ, ਫੋਰਟਿਸ ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਉਹਦੀ ਚੈੱਕ ਕਰਦੇ ਹਾਂ ਵੀ ਕੀ ਕੰਡੀਸ਼ਨ ਹੈਗੀ ਹੈ, ਕ੍ਰਿਟੀਕਲ ਹੈ, ਕਿਵੇਂ ਹੈ, ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਜੀ।
ਗੈਂਗਵਾਰ ਲੱਗ ਰਹੀ ਹੈ?
ਦੋ ਤੋਂ ਤਿੰਨ ਲੱਗ ਰਹੇ ਆ ਜੀ, ਦੋ ਸੀ ਜਾਂ ਤਿੰਨ ਸੀਗੇ, ਇਦਾਂ ਕਲੈਰਿਟੀ
ਸਰ, ਕਿੰਨੀ
ਕੁਝ ਸਰ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀਗੇ, ਰੈਕੀ ਕਰ ਰਹੇ ਸੀ ਜਾਂ ਕੁਛ ਹਾਲੇ ਤੱਕ?
ਪਹਿਲਾਂ ਤੋਂ ਨੈਚੁਰਲੀ ਜਿੰਨਾ ਕੁ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਨਾਲ ਜਿਹੜੀ ਗੱਲ ਹੋਈ ਹੈ, ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੁਛ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ ਤੇ ਫਿਰ ਜਦੋਂ ਉਹ ਰੁਕਿਆ ਤਾਂ ਇੱਕਦਮ ਉੱਤੇ ਫਾਇਰਿੰਗ ਕਰਤੀ। ਉਹ ਹੁਣ ਹੌਲੀ ਹੌਲੀ ਹੋਰ ਕਲੈਰਿਟੀ ਹੋ ਜੂਗੀ ਜੀ, ਇੱਕ ਵਾਰੀ ਮੌਕੇ ਦੇ ਉੱਪਰ ਜਿਹੜੇ ਗਵਾਹ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ।
ਰੋਡ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੇ ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨੇ?
ਨਹੀਂ, ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲ ਨੂੰ ਵਧੇ, ਸ਼ਾਇਦ ਦੋ ਤੋਂ ਤਿੰਨ ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਆ, ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਉਹ ਕਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤਾਂ ਉਹਨਾਂ ਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ।
ਸਰ, ਪਤਾ ਲੱਗਿਆ ਕਿ ਪੁਰਾਣੀ ਰੰਜਿਸ਼ ਸੀਗੀ ਜਾਂ ਕਿਸ ਤਰ੍ਹਾਂ?
ਨਹੀਂ, ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜਿਸ਼ ਸੀ, ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ, ਕਿਸ ਕਰਕੇ ਹੋਇਆ, ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਨਾ।
ਡੀਐਸਪੀ ਸਾਹਿਬ ਖੁਦ ਲੈ ਕੇ ਇਹਨਾਂ ਨੂੰ ਉੱਥੇ?
ਹਾਂਜੀ, ਬਲ ਸਾਹਿਬ ਇੱਥੇ, ਬਲ ਸਾਹਿਬ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨੇ ਫਿਰ ਆਪ ਜਿਹੜਾ ਹੈਗਾ ਉਹਦੀ ਬਾਡੀ ਨੂੰ ਲੈ ਕੇ, ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜੀ, ਜਦੋਂ ਇੰਜਰ ਪਿਆ ਸੀ ਬੋਡੀ।
ਸਰ, ਡੈਥ ਕਨਫਰਮ ਹੋ ਗਈ ਹੈ?
ਨਹੀਂ, ਹਲੇ ਉਹ is critical in hospital, ਤੇ ਫੋਰਟਿਸ 'ਚ ਐਡਮਿਟ ਹੈ ਜੀ। ਜਿਵੇਂ ਹੀ ਤੁਹਾਨੂੰ ਪਤਾ ਲੱਗੂਗਾ, we will update you.
ਸਾਹਿਬ, ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਕੋਈ ਆਪਸੀ ਰੰਜਿਸ਼ ਹੈ? ਕਿਉਂਕਿ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਇੱਕ ਸਪਲੈਂਡਰ ਬਾਈਕ ਤੇ ਆਏ ਸੀ।
ਨਹੀਂ, ਹਾਲੇ ਜਿਹੜੀ ਹੈਗੀ ਹੈ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ। ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੀਆਂ ਨਿਕਲ ਰਹੀਆਂ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇਜ਼ ਵਗੈਰਾ ਦੇਖ ਰਹੇ ਹਾਂ ਵੀ ਕਿੱਧਰ ਨੂੰ ਗਏ ਹੈਗੇ ਆ ਤੇ ਫਾਇਰਿੰਗ ਕਰਕੇ ਹਾਲੇ ਤੱਕ ਜੋ ਲੱਗ ਰਿਹਾ ਮੋਟਰਸਾਈਕਲ ਦੇ ਉੱਪਰ ਮੂਵ ਕੀਤੇ ਆ ਜੀ।
ਸਰ, ਕੋਈ ਜਾਣਕਾਰੀ ਮਿਲ ਰਹੀ, ਕੋਈ ਗੈਂਗਸਟਰ ਲਿੰਕ ਹੈ? ਕਿਉਂਕਿ ਬੰਬੀਹਾ ਗਰੁੱਪ ਦਾ ਨਾਂ ਆ ਰਿਹਾ।
ਨਹੀਂ, ਨਹੀਂ, ਮੈਂ ਉਹੀ ਕਹਿ ਰਿਹਾ ਵੀ ਹਾਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈਗੀ ਹੈ। ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ, ਹਾਲੇ it will be too premature ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਹਨੇ ਪਾਰਟਿਕੂਲਰ ਕੀਤੇ। ਵੈਪਨ 30 ਦੇ ਲੱਗ ਰਹੇ, 30 ਦੇ ਖੋਲ ਮਿਲੇ ਹੈਗੇ।
ਕਿੰਨੀ ਗੋਲੀਆਂ ਬੱਚੇ?
4 4 4 ਤੋਂ 5 ਲੱਗ ਰਹੇ।
ਐਸਾ ਕੋਈ ਪਰਮਿਸ਼ਨ ਇਹਨਾਂ ਦੇ ਕੋਲ ਸੀਗੀ? ਪੁਲਿਸ ਦੀ ਪੁਖਤਾ ਇੰਤਜ਼ਾਮ ਇੱਥੇ?
ਨਹੀਂ, ਬਿਲਕੁਲ ਬਿਲਕੁਲ ਪੁਖਤਾ ਇੰਤਜ਼ਾਮ ਸੀਗੇ ਜੀ ਇੱਥੇ।
ਕਬੱਡੀ ਕੱਪਾਂ 'ਚ ਹੀ ਕਿਉਂ ਹੋ ਰਿਹਾ ਜੀ ਇਹ?
ਇਹ ਹੁਣ ਇਹ ਤਾਂ ਮੈਂ ਕਿਉਂ ਕਿਉਂ ਦਾ ਕੀ ਕਹਿ ਸਕਦਾ ਜੀ, ਕਿਤੇ ਵੀ crime ਤਾਂ ਕਿਤੇ ਵੀ ਹੋ ਜਾਂਦਾ ਜੀ, ਇਸ ਤਰ੍ਹਾਂ ਕਿਉਂ ਦਾ ਤਾਂ ਕੀ। ਠੀਕ ਹੈ ਜੀ।
ਤੇ ਐਸਐਸਪੀ ਮੋਹਾਲੀ ਜਿਹੜੇ ਹੈ।